ਖਾਲਸਾ ਕੌਮ
ਕਿਸੇ ਜੀ
ਭਾਈ, ਢਾਹ ਬਹੁਤ ਜ਼ਿਆਦਾ, ਢਾਹ ਬਹੁਤ ਜ਼ਿਆਦਾ ਆ। ਜਿਹੜੀ ਪਰਸੋਂ ਵਾਲੀ ਰਾਤ ਸੀ ਨਾ, ਬਹੁਤ ਔਖੀ ਸੀਗੀ। ਇਹ ਤਕਰੀਬਨ ਆ ਜਿਹੜੀ ਫਸਲ ਦਿਖ ਰਹੀ ਹੈ ਨਾ, ਯਾਨੀ ਕਿ ਢਾਹ ਇੰਨੀ ਸੀ ਵੀ ਟੁੱਟ ਜਾਂਦਾ ਤਾਂ ਫਸਲ ਬਰਬਾਦ ਹੋ ਜਾਂਦੀ। ਜਿਹੜਾ ਕਮ ਸੇ ਕਮ ਅੱਠ ਨੌਂ ਪਿੰਡਾਂ ਦੀ ਜਿਹੜੀ ਇਹ ਫਸਲ ਬਚੀ ਹੋਈ ਹੈ। ਹਾਂਜੀ, ਇਹ ਜੀ ਜਲੰਧਰ ਜ਼ਿਲ੍ਹੇ ਚ ਆ, ਦਾਰੇਵਾਲ ਪਿੰਡ ਦੇ ਅਖੀਰਲਾ। ਹਾਂਜੀ, ਉਹ ਅਗਲਾ ਫਿਰੋਜ਼ਪੁਰ।
ਬਾਦਲ ਸਾਹਿਬ, 40 ਪਿੰਡਾਂ ਦੀ ਸਾਡੀ ਇਹੋ ਡਿਮਾਂਡ ਆ, ਜੇ ਸਾਡਾ ਹੱਲ ਹੋ ਜੇ ਤੇ ਦੂਜੀ ਪਾਰਟੀ ਦਾ ਬੂਥ ਵੀ 40 ਪਿੰਡਾਂ 'ਚ ਨਹੀਂ ਲੱਗਦਾ, ਜੇ ਇਹ ਸਾਡੀ ਕਿਰਪਾ ਨਹੀਂ ਕਰਦੇ ਹੋ ਤੇ। ਇੱਕ 15 ਕਿਲੋਮੀਟਰ ਸਾਡਾ ਬੰਨ, ਇੱਕ ਜ਼ਮੀਨਾਂ ਮਾਲਕੀ ਹੋ ਜਾਣ।
ਦੇਖੋ, ਮੈਂ ਤੁਹਾਨੂੰ ਇੱਕ ਗੱਲ
ਅਸੀਂ ਇਹ ਤੁਹਾਨੂੰ ਗਰੰਟੀ ਦਿੰਦੇ, 50 ਪਿੰਡਾਂ 'ਚ ਬੂਥ ਵੀ ਦੂਜੀ ਪਾਰਟੀ ਦਾ ਨਹੀਂ ਲੱਗਣ ਦੇਵਾਂਗੇ। ਜੇ ਕਹੋ 40 ਸਰਪੰਚਾਂ ਦੇ ਤੁਹਾਨੂੰ ਐਫੀਡੇਵਿਟ ਵੀ ਲੈ ਦਿੰਦੇ।
ਮੈਂ ਤੁਹਾਨੂੰ ਅੱਜ ਦੱਸਦਾ, ਆ ਜਿਹੜੀਆਂ ਜ਼ਮੀਨਾਂ ਪੱਕੀਆਂ ਕਰਨੀਆਂ, ਸਾਡੇ ਉੱਥੇ ਫਿਰੋਜ਼ਪੁਰ ਤੋਂ ਲੈ ਕੇ ਤੁਹਾਡੇ ਸਾਰੇ ਇਲਾਕੇ 'ਚ ਆਹੀ ਸਮੱਸਿਆ ਹੈ। ਸਾਡੇ ਫਿਰੋਜ਼ਪੁਰ, ਜਲਾਲਾਬਾਦ ਆਹੀ ਹੈ। ਮੇਰੀ ਕਮਿਟਮੈਂਟ ਹੈ, ਪਹਿਲੀ ਕੈਬਨਿਟ ਮੀਟਿੰਗ 'ਚ ਇੱਕ ਟਾਈਮ ਸਾਰੀਆਂ ਪੱਕੀਆਂ ਕਰ ਦੂੰ। ਤੇ ਬਾਪੂ ਬਾਦਲ ਨੇ ਵੀ ਕੀਤੀਆਂ ਸੀ, ਫਿਰ ਕੀਤੀਆਂ ਸੀ।
ਬੋਲੇ ਸੋ ਨਿਹਾਲ।
ਇੱਕ ਤਾਂ ਹੈ, ਬਾਕੀ ਜਿੰਨਾ ਦਰਿਆ ਹੈ, ਇਹਨੂੰ ਅਸੀਂ ਕੰਕਰੀਟ ਦਾ ਬੰਨ੍ਹ ਬਣਾਵਾਂਗੇ ਪੂਰੇ ਪੰਜਾਬ। ਅਬ ਬਿਮਾਰੀ ਇੱਕ, ਜਿਵੇਂ ਸੜਕਾਂ ਨਹੀਂ ਸੀਮੈਂਟ ਦੀਆਂ ਬਣਾਈਆਂ, ਉਹ ਉਸੇ ਤਰੀਕੇ ਨਾਲ ਬੰਨ੍ਹ। ਸੋ ਬਿਮਾਰੀ ਪੱਕੀ ਨਿਕਲ ਜੂਗੀ।
ਯਾਦ ਵੀ ਕਰਦੇ ਆ ਬੰਦੇ ਤੇ ਰੋਂਦੇ ਵੀ। ਜਦੋਂ ਸਮਾਂ ਗਵਾ ਲਿਆ, ਉਹੀ ਕਹੇ ਨਹੀਂ।
ਚਲੋ।
ਹੁਣ ਆਉਣ ਵਾਲਾ ਸਮਾਂ
ਹੁਣ ਮੈਂ ਆਪਣੇ ਤਰਫੋਂ, ਮੈਂ ਹੁਣੇ ਆਇਆ ਸੀ ਤੇ ਉੱਥੇ ਮੈਂ 2 ਲੱਖ ਰੁਪਇਆ ਦੇ ਵੀ ਚੁੱਕਿਆ, ਪਲੱਸ 3000 ਲੀਟਰ ਡੀਜ਼ਲ ਵੀ ਦੇ ਚੁੱਕਿਆ।
ਹਾਂਜੀ, ਬਸ ਜੀ, ਇੱਥੋਂ ਹੁਣ ਆਪਣੇ ਇੰਨੀ ਤਾਂ ਉਧਰ ਗਾੜੀ ਲੱਗੀ।
ਸਰ, ਇੱਥੇ ਦੋ ਆ ਜੀ।
ਉਹ ਦੋ।
ਉਹਨਾਂ ਦਾ ਤੇ ਨੁਕਸਾਨ ਕੋਈ ਨਹੀਂ ਬੰਦਿਆਂ।
ਸਰ, ਬੇਨਤੀ ਹੈ, ਮੈਂ ਤੁਹਾਨੂੰ ਦੱਸਦਾ, ਇੱਕ ਮਿੰਟ ਜੀ। ਸਰ, ਇਹਨਾਂ ਦੀ ਇੱਕ ਆਹ ਵਾ ਇੱਥੇ ਹੈ, ਇੱਕ ਇੱਥੇ ਹੈ, ਇੱਕ ਇਹਨਾਂ ਦੇ ਪਿੰਡ ਉਧਰ ਲੱਗੀ।
ਹਾਂ ਹਾਂ ਠੀਕ ਹੈ।
ਉਹ ਤੁਸੀਂ ਬੰਨ੍ਹ ਹੈ ਜੀ ਪਹਿਲਾ ਪੁਰਾਣਾ।
ਅੱਛਾ।
ਉਹ ਗਿੱਦੜ ਪਿੰਡੀ ਹੈ, ਇਹ ਦਾਰੇਵਾਲ ਹੈ ਜੀ। ਇੱਕ ਮਿੰਟ ਜੀ।
ਕਿਸ ਚੀਜ਼ ਦੀ ਲੋੜ ਹੈ?
ਸਾਨੂੰ ਬਸ ਡੀਜ਼ਲ ਦੀ ਤੇ ਬੋਰੇ ਚਾਹੀਦੇ ਜੀ ਮਿੱਟੀ ਦੇ।
ਹੁਣ ਐਂ ਕਰਦੇ ਆ, ਤੁਹਾਡੇ ਵੀ 2000 ਲੀਟਰ ਕਰ ਦਿੰਦੇ ਆ ਤੇ ਪਰਲੇ ਪਾਸੇ 2000।
ਠੀਕ ਹੈ ਜੀ।
ਭੇਜ ਦਿੰਦੇ ਆ।
ਆਹ ਦੋਵਾਂ ਬੰਨਾਂ ਦਾ ਫੇਰ ਹੋਰ ਦੂਜੇ ਫੇਰ।
ਕੋਈ ਨਹੀਂ, ਕੋਈ ਨਹੀਂ।
ਫਿਰ ਨਾਲੇ ਡੀਜ਼ਲ ਆ ਜਾਊ ਤੁਹਾਨੂੰ ਸ਼ਾਮ ਨੂੰ ਇੱਥੇ ਡੀਜ਼ਲ ਆ ਜਾਊ। ਠੀਕ ਹੈ। 4000 ਲੀਟਰ।
ਠੀਕ।
ਬਾਦਲ ਸਾਹਿਬ, ਬੜਾ ਤੁਹਾਨੂੰ ਦੇਖ ਲਿਆ ਕਿਤੇ ਜਾਵੇ ਤੁਹਾਡੀ ਸਰਕਾਰ ਆ, ਅਸੀਂ ਤਾਂ ਮਰ ਗਏ, ਆਪਦੇ ਸਾਡੇ ਇਲਾਕੇ ਨੇ ਆਪਦੇ ਮੂੰਹ ਤੇ ਆਪੇ ਚਪੇੜਾਂ ਮਾਰ ਲਈਆਂ।
ਬਸ ਕੇਰਾਂ ਅੱਖਾਂ ਮੀਚ ਕੇ ਪੰਥ ਨੂੰ ਤਗੜਾ ਕਰ ਦਿਓ ਤਾਂ ਬਚਾਂਗੇ, ਨਹੀਂ ਤਾਂ ਕੋਈ ਨਹੀਂ। ਬੋਲੇ ਸਤਲੁਜ ਦਰਿਆ ਇਧਰਲੇ ਪਾਸੇ ਫਿਰੋਜ਼ਪੁਰ ਜ਼ਿਲ੍ਹਾ ਲੱਗ ਜਾਂਦਾ ਜੀ। ਆਹ ਦੇਖੋ ਕਿੰਨੀ ਸਪੀਡ ਨਾਲ ਪਾਣੀ ਆ ਰਿਹਾ। ਐ ਲੱਗਦਾ ਕਿਤੇ ਸਮੁੰਦਰ ਦੇ ਕੰਢੇ ਤੇ ਆ। ਆਹ ਜਿਹੜਾ ਬੰਨ੍ਹ ਬੰਨ੍ਹੇ ਆ ਜੀ, ਆਹ ਬਹਾਦਰ ਕੌਮ ਨੇ ਬੰਨ੍ਹੇ ਆ। ਆਪਣੇ ਕੋਲੋਂ ਪੈਸਾ ਦੇ ਕੇ, ਆਪਣੇ ਕੋਲੋਂ ਇੱਕ ਸਾਰਾ ਲਾ ਕੇ, ਇੱਕ ਸਾਧਨ, ਦਿਨ ਰਾਤ, ਮੈਨੂੰ ਲੱਗਦਾ ਹਫਤਾ ਸੁੱਤੇ ਨਹੀਂ ਹੋਣੇ।
ਜੀ, ਬਿਲਕੁਲ।
ਮੇਰਾ ਸਿਰ ਝੁਕਦਾ ਹੈ।
ਕਾਫੀ ਮਹੀਨਾ ਹੋ ਗਿਆ ਇਹ ਜਿਹੜਾ ਸੰਤਾਪ ਝੱਲ ਰਹੇ ਆ।
ਆਹ ਹੈ ਖਾਲਸਾ ਕੌਮ ਦਾ ਜਜ਼ਬਾ।
ਭਾਵੇਂ ਸਾਨੂੰ ਨਾ ਸੈਂਟਰ ਤੋਂ ਮਦਦ, ਨਾ ਸੂਬੇ ਤੋਂ ਮਦਦ, ਆ ਕੌਮ ਨੇ ਆਪਣੇ ਆਪ ਹੀ ਆ ਸਾਰਾ ਕੁਝ ਕੀਤਾ ਹੈ। ਮੈਂ ਇਹਨਾਂ ਦਾ ਸਾਰੇ ਪੰਜਾਬ ਤਰਫੋਂ ਇਹਨਾਂ ਦਾ ਧੰਨਵਾਦ ਕਰਦਾ ਜੀ ਤੇ ਇਹਨਾਂ ਨੂੰ ਪੁੱਛਿਆ ਜੋ ਚੀਜ਼ ਚਾਹੀਦੀ ਹੈ। ਸੋ ਮੈਂ ਹੁਣੀ ਇਹਨਾਂ ਨੂੰ ਵੀ 2000, ਕਿੰਨਾ, 2000 ਲੀਟਰ ਇਹਨਾਂ ਨੂੰ ਸੋ ਦੋਨੋਂ ਜਗ੍ਹਾ ਤੇ ਅਸੀਂ 4000 ਲੀਟਰ ਇੱਥੇ ਦਿੱਤਾ, 3000 ਲੀਟਰ ਉੱਥੇ ਦਿੱਤਾ ਤੇ ਪੈਸੇ ਭੇਜਤੇ।
4000 ਕੀਤਾ ਜੀ ਇਹਨਾਂ ਦਾ।
ਕਿਸੇ ਚੀਜ਼ ਦੀ ਹੋ ਅੱਛਾ, ਹੋਰ ਵੀ ਕੋਈ ਲੋੜ ਹੋਏ, ਹੋਰ ਵੀ ਲੋੜ ਹੋਏ ਤੇ ਵਿੱਚ
ਡੀਜ਼ਲ ਦੀ ਮੰਗ ਕੀਤੀ ਸੀ, ਉਹ ਤੁਸੀਂ ਪੂਰੀ
ਪੂਰੀ ਕਰਤੀ। ਸੋ ਬਚਿੱਤਰ, ਮੈਂ ਤੁਹਾਨੂੰ ਕਹਾਂ, ਕਿਸੇ ਚੀਜ਼ ਦੀ ਲੋੜ ਹੋਏ, ਬਚਿੱਤਰ ਇੱਥੇ ਹੈ, ਤੁਸੀਂ ਇਹਨੂੰ ਟੈਲੀਫੋਨ ਕਰ ਦਿਓ, ਰਾਤੋਂ ਰਾਤ ਭੇਜ ਦਊਂ।